ਸੋ ਜਿਹੜੀ ਆਪਣੇ ਪਰਸੋਂ ਜਾਂ ਮंडਵੀ ਖਾਨੇ ਦੇ ਮंडਵੀ ਪਿੰਡ ਦੀ ਇੱਕ ਅਫੇਅਰ ਦਰਜ ਹੋਈ ਹੈ। ਉਸ ਦਾ ਕੀ ਮਾਮਲਾ ਹੈ? ਇਸ ਦੇ ਬਾਰੇ ਕੋਈ ਜਾਣ ਕੇ। ਇੱਕ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਆਈ ਸੀਗੀ ਕਿ ਮंडਵੀ ਪਿੰਡ ਦੇ ਵਿੱਚ ਇੱਕ ਸ਼ੇਰ ਚੰਦ ਨਾਮ ਦਾ ਵਿਅਕਤੀ ਹੈ ਤੇ ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਲੜਕੀ ਸੀਗੀ ਜਿਹੜੀ ਮੇਜਰ ਸੀਗੀ ਤੇ ਉਹ ਲੜਕੀ ਨੂੰ ਇਹਨਾਂ ਨੇ ਮਾਰ ਦਿੱਤਾ ਹੈਗਾ। ਤੇ ਉਹ ਅਸੀਂ ਵੈਰੀਫਾਈ ਕੀਤਾ ਸੀਗਾ। ਤੇ ਉਸ ਤੋਂ ਬਾਅਦ ਪਾਇਆ ਕਿ ਇਹ ਜਿਹੜਾ ਇਹਨਾਂ ਨੇ ਸ਼ੇਰਚੰਦ ਨੇ ਆਪਣੇ ਭਰਾ ਵਿਕਰਮ ਸਿੰਘ ਨਾਲ ਮਿਲ ਕੇ ਉਸ ਲੜਕੀ ਨੂੰ ਆਪਣੀ ਲੜਕੀ ਨੂੰ ਉਹ ਫਾਹ ਲਾ ਕੇ ਮਾਰਤਾ ਹੈ ਤਾਂ ਅਸੀਂ ਮਕਦਮਾ ਦਰਜ ਕੀਤਾ ਹੈ ਅੱਗੇ ਤਫਤੀਸ਼ ਜਾਰੀ ਹੈ ਕਿੰਨਾ ਟਾਈਮ ਪਹਿਲਾਂ ਦਾ ਇਹ ਮਾਮਲਾ ਸੀਗਾ ਜਿਹੜਾ ਮਾਰਨ ਦਾ ਕਿ ਮੌਕੇ ਦਾ ਹੀ ਮਾਮਲਾ ਸੀ ਕੁਝ ਪਤਾ ਲੱਗਿਆ ਉਸ ਇਹ ਮਿਤੀ ਮਿਤੀ 26 10 ਨੂੰ ਹੋਇਆ ਸੀਗਾ ਜਦੋਂ ਦੁਪਹਿਰੇ ਲੜਕੀ ਸਕੂਲ ਵਿੱਚ ਪੜਨ ਗਈ ਸੀ ਤਾਂ ਉਦੋਂ ਫਿਰ ਇਹ ਦੇ ਪਿਓ ਨੂੰ ਕੋਈ ਲੱਗਿਆ ਸੀਗਾ ਵੀ ਮੇਰੀ ਲੜਕੀ ਕਿਸੇ ਨਾਲ ਰਿਲੇਸ਼ਨ ਚ ਹੈਗੀ ਤੇ ਉਦੋਂ ਇਹਨੇ ਨੇ ਲੜਕੀ ਆ ਜਿਹੜੀ ਸਕੂਲੋਂ ਲਿਆ ਕੇ ਤੇ ਆਪਣੇ ਘਰ ਦੇ ਅੰਦਰ ਹੀ ਦੁਪਹਿਰੇ ਉਹਨੂੰ ਫਾਹ ਲਾਤਾ ਸੀਗਾ ਤੇ ਉਹਦਾ ਕਤਲ ਕਰਤਾ ਸੀਗਾ ਨੇ ਟਾਈਮ ਬਾਅਦ ਜਿਹੜੀ ਇਹ ਮਾਮਲੇ ਦੀ ਅੱਗੇ ਕੀ ਪੜਤਾਲ ਕੀਤੀ ਜਾ ਰਹੀ ਹੈ ਇਹ ਹੁਣ ਡੇਢ ਕੁ ਮਹੀਨੇ ਬਾਅਦ ਸਾਨੂੰ ਪਤਾ ਲੱਗਿਆਗਾ ਡੈਡ ਬੋਡੀ ਤਾਂ ਇਹਨਾਂ ਨੇ ਡਿਸਪੋਜ਼ ਆਫ ਕਰਤੀ ਹੈ ਤੇ ਬਾਕੀ ਆਈ ਵਿਟਨੈਸ ਹੈਗੇ ਨੇਗੇ ਤੇ ਅੱਗੇ ਜੋ ਵੀ ਸਾਡੇ ਕੋਲੇ ਐਵੀਡੈਂਸ ਹੈਗੇ ਨੇਗੇ ਤੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ ਕਿਹੜੇ ਕਿਹੜੀ ਧਾਰਾ ਦੇ ਅੱਤੇ ਪਰਚਾ ਦਰਜ ਕੀਤਾ ਗਿਆ ਤੇ ਕਿਹੜੇ ਕਿਹੜੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਇਹ 302 201 34 ਆਈਪੀਸੀ ਦੇ ਵਿੱਚ ਮੁਕੱਦਮਾ ਨੰਬਰ 93 ਥਾਣਾ ਖਨੋਰੀ ਦੇ ਵਿੱਚ ਦਰਜ ਕੀਤਾ ਗਿਆਗਾ ਇਹਦੇ ਵਿੱਚ ਦੋ ਦੋਸ਼ੀ ਸੀਗੇ ਇੱਕ ਇਹਦਾ ਲੜਕੀ ਦਾ ਪਿਓ ਸੀਗਾ ਮਰਨ ਵਾਲੀ ਦਾ ਸ਼ੇਰ ਚੰਦ ਤੇ ਇੱਕ ਇਹਦਾ ਚਾਚਾ ਹੈਗਾ ਵਿਕਰਮ ਇਹ ਦੋਨੇ ਗ੍ਰਫਤਾਰ ਕਰ ਲੈਣਗੇ